ਹਾਂਜੀ, ਕਾਟਨ ਦੇ ਵਿੱਚ ਇੱਕ ਬਹੁਤ ਸੋਹਣਾ ਡਿਜ਼ਾਈਨ ਆਇਆ ਜੀ। ਖਾਦੀ ਕਾਟਨ ਫੈਬਰਿਕ ਰਹੂਗਾ ਇਹ। ਕਲਰ ਤਿੰਨ ਨੇ, ਜਿਵੇਂ ਇੱਕ ਸਿਲਵਰ ਗ੍ਰੇ, ਇੱਕ ਆਫ ਵਾਈਟ, ਇੱਕ ਬਲੈਕ। ਤਿੰਨ ਕਲਰ ਦੇ ਵਿੱਚ ਰੈਡੀ ਹੋਇਆ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਰੈਡੀ ਕਰਵਾਇਆ ਜੀ। ਫੈਬਰਿਕ ਹੈ ਖਾਦੀ ਕਾਟਨ ਜੀ, ਵਿਦਆਊਟ ਲਾਈਨਿੰਗ ਬਣਨਾ ਸਟੱਫ ਇਹ। ਆ ਦੇਖੋ, ਪ੍ਰਿੰਟਿੰਗ ਦੇਖੋ ਜੀ ਕਿੰਨੀ ਸ਼ਾਨਦਾਰ ਹੋਈ ਹੈ। ਇਹ ਲਾ ਲਓ ਜੀ, ਜਿਵੇਂ ਇਹ ਲੱਗਦਾ ਦੇਖਣ 'ਚ ਵੀ ਫੁੱਲ ਬਾਹਰ ਹੀ ਪਿਆ ਹੈ। ਡਿਜੀਟਲ ਦੇ ਵਿੱਚ ਪ੍ਰਿੰਟ ਹੈਗੀ, ਸੇਮ ਫੈਬਰਿਕ ਦੀ ਬਾਟਮ ਹੈ ਜੀ ਇਹਦੀ। ਬਾਟਮ ਦੇ ਵਿੱਚ ਵੀ ਪ੍ਰਿੰਟ ਹੈ। ਬਹੁਤ ਹੀ ਸੋਹਣੀ ਆਈਟਮ ਆਈ ਹੈ ਜੀ, ਡਿਜੀਟਲ ਪ੍ਰਿੰਟ ਦੇ ਨਾਲ ਹੈ। ਇਹਦੀ 2.5 ਮੀਟਰ ਸ਼ਰਟ ਆ ਜੂਗੀ, 2.5 ਮੀਟਰ ਬਾਟਮ ਆ ਜੂਗੀ ਇਹਦੀ। ਕਲਰ ਚੈੱਕ ਕਰ ਲਓ ਵਨ ਬਾਈ ਵਨ। ਬਲੈਕ ਆ ਗਿਆ ਦੇਖੋ ਜੀ, ਬਹੁਤ ਹੀ ਸ਼ਾਨਦਾਰ ਆਈਟਮ ਹੈ ਤੇ ਵਿਦਆਊਟ ਲਾਈਨਿੰਗ ਬਣਨਾ ਸਟੱਫ ਇਹ। ਵਨ ਬਾਈ ਵਨ ਕਰਕੇ ਸਿਲੈਕਟ ਕਰਕੇ ਕਲਰ ਤੁਸੀਂ ਸਾਡੇ WhatsApp ਤੇ ਬੁੱਕ ਕਰਾ ਸਕਦੇ ਹੋ ਜੀ, ਜਾਂ ਤੁਸੀਂ ਸਾਡੇ ਇੰਸਟਾ ਤੇ DM ਕਰ ਸਕਦੇ ਹੋ। ਆ ਦੇਖੋ, ਆਫ ਵਾਈਟ ਸ਼ੇਡ ਆ ਗਿਆ, ਸਭ ਤੋਂ ਘੱਟ ਮਿਲਦਾ ਆਫ ਵਾਈਟ ਸ਼ੇਡ। ਤਿੰਨ ਕਲਰ ਨੇ, ਤਿੰਨੇ ਕਲਰ ਬਹੁਤ ਜ਼ਬਰਦਸਤ ਨੇ ਜੀ। ਪ੍ਰਾਈਸ ਰਹਿਣਾ ਸਿਰਫ 900 ਰੁਪਏ। ਇਹ ਆ ਦੇਖੋ ਕਲਰ ਹੁਣ ਤੁਸੀਂ, ਤਿੰਨ ਸ਼ੇਡ ਰੈਡੀ ਕਰਵਾਏ ਨੇ, 900 ਰੁਪਏ ਪ੍ਰਾਈਸ ਰਹੂਗਾ ਜੀ। ਆ ਲਓ ਜੀ, ਜਲਦੀ ਜਲਦੀ ਬੁਕਿੰਗ ਕਰਵਾ ਲਓ ਸਾਡੇ WhatsApp ਤੇ ਜੀ ਜਾਂ ਇੰਸਟਾ ਤੇ। ਇੱਕ ਇਹ ਸਿਲਵਰ ਗ੍ਰੇ ਕਲਰ ਆ ਗਿਆ ਦੇਖੋ। ਬਾਟਮ ਉਸੇ ਤਰ੍ਹਾਂ ਆਊਗੀ ਸਾਰਿਆਂ ਦੇ ਵਿੱਚ, ਪ੍ਰਿੰਟਡ ਬਾਟਮ ਜੀ। ਪ੍ਰਾਈਸ 900 ਜੀ, ਸ਼ਿਪਿੰਗ ਰਹੂਗੀ ਐਕਸਟਰਾ। WhatsApp ਤੇ ਬੁਕਿੰਗ ਕਰਾ ਲਓ ਜਾਂ ਇੰਸਟਾ ਤੇ ਕਰਾ ਲਓ। ਇੱਕ ਸ਼ੇਡ ਚੈੱਕ ਕਰ ਲਓ, ਜਿਵੇਂ ਸਿਲਵਰ ਗ੍ਰੇ, ਇਹ ਕਰੀਮ ਸ਼ੇਡ ਆ ਗਿਆ ਦੇਖੋ ਜੀ, ਔਰ ਨੈਕਸਟ ਆ ਗਿਆ ਬਲੈਕ ਸ਼ੇਡ। ਤਿੰਨ ਕਲਰ ਨੇ ਜੀ।